ਸੰਦੀਪ ਖਾ ਲੂਗੀ? ਤੂੰ ਖਾਣਾ ਹੈ?
ਹੈ ਕਿਆ ਇਹ?
ਮਮਾ, ਖਾਣੇ ਵਾਲੀ ਆ।
ਹੈ ਕਿਆ ਇਹ?
ਖਾਣੇ ਵਾਲੀ ਆ ਮਾਂ।
ਨਿੰਬੂ ਆ, ਕਿਆ ਹੈ?
ਮਮਾ, ਖਾਣੀ ਆ।
ਅੱਛਾ, ਕੱਚਾ ਤਾਂ ਹੈਗਾ ਇਹ।
ਨਾ।
ਫਿਰ?
ਨਹੀਂ।
ਕਿਆ ਹੈ?
ਆਏਂ
ਆਏਂ ਖਾਂਦੇ ਹੁੰਦੇ ਆ। ਆਏਂ ਖਾਂਦੇ ਹੁੰਦੇ ਆ?
ਹਾਂ।
ਠੀਕ ਆ। ਚੱਲ ਫੇਰ ਵੀਰੇ ਕੋਲ ਚੱਲੀਏ। ਵੀਰ ਕਿੱਥੇ ਤੇਰਾ?
ਅੰਦਰ।
ਚਾਚੀ ਨੂੰ ਪੁੱਛੀਂ ਆਵਾਜ਼ ਮਾਰ ਕੇ ਕਿ ਵੀਰ ਕਿੱਥੇ ਆ?
ਵੀਰ ਕਿੱਥੇ ਆ?
ਕਿੱਥੇ ਤੇ ਬੁਲਾ ਕੇ ਲਈ ਤੀ ਤੂੰ?
ਜਲਦੀ ਚੱਲ।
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 ਚੱਲ, ਇਹ ਘਾਹ ਤੁੱਤ ਗਿਆ ਵੀਰ ਦਾ ਹੁਣ।
ਆ ਜਾ।
ਕਿੱਥੇ? ਵੀਰ ਦਾ ਘਾਹ ਤੁੱਤ ਗਿਆ ਹੁਣ।
ਆ ਜਾ।
ਚੱਲ ਫਿਰ। ਚੱਲ ਵੀਰ ਨੂੰ ਬੁਲਾ ਪਹਿਲਾਂ, ਕਿੱਥੇ ਆ ਵੀਰ? ਚੱਲ। ਲੈ, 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 ਕਟਾਈ ਨਾ ਖਾ ਲਈਂ। ਚੱਲ। ਚਾਚੀ ਤੁਰਦੀ ਨੂੰ ਦੇਖ ਲਾ, ਤੁਰਦੀ ਨੂੰ ਦੇਖ ਲਾ। ਚੱਲ। ਹਾਲੇ ਤੱਕ ਆਈ ਵੀ ਆ। ਦੇਖ, ਤੁਰਦੀ ਨੂੰ ਦੇਖ। ਅਸੀਂ ਅਗਲੀ ਦੀ ਵੀਰ ਕੋਲ ਜਾ ਕੇ ਆਏ, ਦੇਖੀਏ ਕੀ ਕਰਦਾ ਵੀਰ। ਚੱਲ, ਹਾਕ ਤਾਂ ਮਾਰ ਵੀਰ ਨੂੰ, ਵੀਰ ਨੂੰ ਹਾਕ ਤਾਂ ਮਾਰ। ਦੇਖ ਲਾ ਫੇਰ, ਹਾਕ ਨਹੀਂ ਮਾਰਦੀ ਵੀਰ ਨੂੰ। ਇਹ ਵੀ ਯੂਜ਼ ਹੋ ਜਾਣਾ ਨਾ। ਕਿੱਥੇ ਆ? ਹਾਂ, ਖੋ ਗਿਆ। ਹਾਂ, ਆਵਾਜ਼ ਮਾਰ ਪਹਿਲਾਂ ਵੀਰ ਨੂੰ, ਕਿੱਥੇ ਆ? ਆਵਾਜ਼ ਤਾਂ ਮਾਰ ਵੀਰ ਨੂੰ। ਹਾਂ, ਗਿਆ ਉਹ। ਉਹ ਆ ਗਿਆ। ਕਿਹਦਾ ਹੈ? ਲੋਹਾ ਕਿੰਨੇ ਕੈਰੇਟ ਆ? ਰੋਕਿਆ ਹੋਣਾ ਇਹਨੇ ਭਾਈ। ਕਿੱਥੇ ਨੂੰ ਚੱਲ, ਕਿੱਥੇ ਨੂੰ ਚੱਲ? ਪਹਿਲਾਂ ਉਹਦਾ ਘਰ ਤੁੱਤ ਗਿਆ, ਦੇਖ ਕੇ ਆ। ਘਰ ਤੁੱਤ ਗਿਆ। ਚੱਲ ਦੇਖ ਕੇ ਆ। ਨਹੀਂ ਮੰਨਣਾ ਹੀ ਨਹੀਂ ਉਹਨੇ, ਮੰਨਣਾ ਹੀ ਨਹੀਂ ਉਹਨੇ।
ਨਾ ਮੰਨਿਆ ਫਿਰ ਜ਼ਰੂਰੀ ਹੈ ਤੇ ਕੱਟਣਾ ਸੀ।
ਘਰ ਤੁੱਤ ਗਿਆ ਉਹਦਾ, ਘਰ ਤੁੱਤ ਗਿਆ ਉਹਦਾ। ਦੇਖ ਕੇ ਆ ਪਹਿਲਾਂ, ਕਿੱਥੇ ਤੇ ਟੁੱਟਿਆ, ਦੇਖ ਕੇ ਆ। ਚੱਲ। ਉਰੇ ਸੋਹਣੀ ਹਵਾ ਚੱਲਦੀ ਆ, ਉਰੇ ਧੁੱਪ ਦਾ ਫੀਲ ਨਹੀਂ ਹੁੰਦਾ ਨਾ। ਕੁਸਾ ਖੰਜੂਰਾਂ ਵੀ ਸੋਹਣੀਆਂ ਹਿੱਲਦੀਆਂ ਹੈਂ। ਹਾਏ, ਆਹ ਵੀਰ ਦਾ ਪੱਖਾ ਹੁਣ। ਹਾਂ, ਬਣੀ ਗੱਲ, ਬਣੀ ਗੱਲ 40 ਰੁਪਏ ਨੂੰ।
ਚੱਲ।
ਇਹ
ਚੱਲ।
ਆ ਜਾ, ਅੱਗੇ ਨੂੰ ਦੇਖ ਕੇ ਆਈਏ। ਹੁਣ ਹੀ ਕਲੀਅਰ ਹੋਣਾ ਸਾਰਾ। ਆ ਖੁੱਲੀ ਬਣੀ ਵੀ ਦੇਖ ਲੈ ਕਿੰਨੀ ਪੁਰਾਣੀ ਆ ਇਹ। ਪਲਾਸਟਿਕ ਕਿਆ ਰੇਟ ਆ ਵੀਰ? 15 ਰੁਪਏ, 15 ਰੁਪਏ। ਦੇਖ ਲਓ ਕਿਆ ਕਿਆ ਕਰਨਾ।
ਹਲੇ।
ਆ ਵੀ ਫੜਾ ਦੇ।
ਉਹ ਪਏ ਮੇਰੇ ਤੇ ਪੈ ਇੱਧਰ।
ਆਪਣੀ ਰਸੋਈ
ਕਿੱਥੇ ਗਿਆ ਬੈਠੇ?
ਹੂੰ।
ਵਿਚਾਰੀ, ਆਪਣੀ ਰਸੋਈ। ਚੁੱਲ੍ਹਾ ਵੀ ਚਾਚੀ, ਚੁੱਲ੍ਹਾ ਵੀ ਵਿੱਚੇ।
ਚਲੋ ਕਿੱਥੇ ਤੋਂ?
ਇੱਥੇ ਚੁੱਲ੍ਹਾ ਬਣਿਆ ਪਤਾ
ਹਾਂ,
ਅੱਛਾ ਹਾਂ ਹੈਗਾ।
ਤੈਂ ਕੀ ਕਰਨਾ?
ਨਹੀਂ ਵਿੱਚੇ ਵਿੱਚੇ ਦੱਬ ਤਾਂ ਐ ਕਹਿਣਾ ਚਾਹੁੰਦੀ ਆ ਮੈਂ। ਕਰ ਥੱਕ
ਆ ਜਾ ਤੇਰੇ ਪੈਰਾਂ 'ਚ।
ਕਿੱਥੇ ਆ?
ਅੱਗੇ ਓਟੀਏ ਤੇ ਅੱਗੇ।
ਨਹੀਂ, ਐਂ ਕਹਿਣਾ ਚਾਹੁੰਦੀ ਵੀ ਚੱਕਿਆ ਤਾਂ ਨਹੀਂ ਤਾਂ ਨਵਾਂ ਬਣੂ ਹੁਣ। ਹਾਏ, ਗਿੱਗਿਆ ਸੀ।
ਚੜਦਾ ਉੱਪਰ।
ਗਿਰਦੇ ਗਿਰਦੇ ਨੂੰ ਗਿਰਦੇ ਇਹ ਗਿੱਗਿਆ ਸੀ।
ਅੱਜ ਕੀ ਲੱਗਿਆ ਹੋਇਆ ਤੇ ਕੰਮ?
ਵੀਰ, ਅੱਜ ਕਿਆ ਕਰਨ ਲੱਗੇ ਵੇ ਮਿਸਤਰੀ?
ਸਰੀਆ ਤਾਰੇ।
ਸਰੀਆ ਤਾਰੇ ਆ।
ਬਾਥਰੂਮ ਦੀਆਂ ਟਾਈਲਾਂ ਹਲੇ ਏਦਾਂ ਹੀ ਲੱਗੀਆਂ ਹੋਈਆਂ, ਹੌਲੀ ਹੌਲੀ ਤਾਰਨਗੇ ਹਨਾ।
ਕਿੱਥੇ?
ਉਹ ਤਾਂ ਲੇਟ ਕਰਨਗੇ ਗੱਲ।
ਉਹ ਨਹੀਂ ਹੈਗੀ ਤਾਰ ਵੀ।
ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਢੋਣਾ ਇਹਨਾਂ ਨੇ, ਫੇਰ ਇੱਟਾਂ ਸਾਫ਼ ਕਰਨੀਆਂ,
ਆ ਚੱਕ ਲਈ, ਇੱਧਰ ਵੀ ਪਿਆ ਬਾਥਰੂਮ।
ਉਹ ਨਹੀਂ ਪਿਆ ਹੈ।
ਹਾਂ ਯਾਰ, ਖਾ ਕੇ ਕੱਢਣੇ ਨੇ ਪਏ ਲੈ ਲੈ ਲੈ।
ਹਾਂ ਤਾਂ ਦਵੇ ਨੇ 40 ਰੁਪਏ ਲੈ ਜਾ, ਦੇ ਦੂੰਗਾ।
ਇਹ ਦੰਦੀ ਵੱਢਣੇ ਨੇ ਮੈਂ ਕਿਹਾ।
45 ਤੱਕ ਕਹਿ ਰਹੇ ਹਾਂ।
ਕਿਹੜੇ ਵੱਢਣ? ਸਹੀ। ਇਹ ਪੈਪ ਪੂਪ ਇਹ ਤਾਂ ਲਾ ਲਈ ਤੁਹਾਡੇ ਤੋਂ ਹਾਂਜੀ, ਬਾਕੀ ਇੱਥੇ ਨਹੀਂ ਲੱਗਣੇ।
40। ਆਹ ਫਿਰ ਜਿੱਦਣ ਅਸੀਂ ਕੱਢੂਗੇ ਨਾ, ਫਿਰ ਕੱਢ ਕੇ ਰੱਖ ਲੂੰਗੇ।
ਸਹੀ।
ਫਿਰ ਆਪ ਲੈ ਜਾਣਾ।
ਫਿਰ ਉਹ ਟਾਕੀਆਂ ਵੀ 40 ਨੂੰ ਦੇ ਦੂੰਗੇ।
ਉਹ ਤੁਹਾਡਾ ਸੀਸਾ ਤਾਂ ਆਇਓ ਪਿਆ, ਉਹਨੂੰ ਲੈ ਜਾਓ।
ਭਾਈਆਂ ਵਾਸਤੇ ਰੱਖ।
ਅੱਛਾ, ਭਾਈਆਂ ਨੂੰ ਸੀਸੇ ਚ ਨੂੰ ਦੇਖ ਦੇਖ ਕੇ ਕੰਮ ਕਰਦੇ ਆ ਉਹ।
ਇਹ ਖਾਣ ਵਾਸਤੇ ਰੱਖਾਂ।
ਹਾਂ, ਕੰਮ ਕਰਕੇ ਉਹ ਹੋ ਜਾਂਦਾ ਹੋਣਾ। ਉਹ ਨਲਕੇ ਨੂੰ ਕਿਆ ਹੋਇਆ? ਆਹ
ਪੈਪ ਬੰਨਿਆ ਹੋਇਆ।
ਨਹੀਂ, ਆ ਮੂਰੇ ਤੇ ਹਲ ਉਹ ਕਿਆ ਕਹਿੰਦੇ ਹੁੰਦੇ ਆ ਜਿੱਥੇ ਤੇ ਪਾਣੀ ਗਿਰਦਾ ਹੁੰਦਾ, ਉੱਪਰ ਤੋਂ ਟੁੱਟ ਗਿਆ।
ਆਹ ਲੋਹੇ ਦਾ ਕੱਢ ਦੇ। ਇਹ ਲੋਹੇ ਦਾ ਸਰੀਆ ਨਾ, ਇਹ ਵਾਲਾ ਕੱਢ ਦੇ। ਇਹ ਕੱਢ ਕੇ ਰੱਖ ਲੂੰਗੇ ਅਸੀਂ 40 ਨੂੰ ਟਾਕੀਆਂ।
ਹੂੰ, ਆ ਵੀ ਪਿਆ ਜੀ,
ਫੋਨ ਕਰਦੇ, ਫੋਨ ਕਰਦੇ।
4-5 ਦਿਨ ਤੱਕ ਆ ਜੀ। ਆ ਥੋੜਾ ਜਿਹਾ ਸੈੱਟ ਜਿਹਾ ਹੋ ਜਾਊਗਾ ਸਮਾਨ ਜਿਹਾ।
ਆ ਵੀ ਚੱਕ ਲਓ ਜੀ।
ਹੂੰ।
ਜਿਹੜਾ ਜਿਹੜਾ ਮੂਰੇ ਦਿਖਦਾ ਨੇ ਨਾ,
ਫਿਰ ਤੂੰ ਆਪੇ ਆ ਜੀ ਇੰਨੇ ਨੂੰ।
ਜਿਹੜਾ ਜਿਹੜਾ ਨੇ ਮੂਰੇ ਮੂਰੇ ਦਿਖਦਾ ਲੈ ਜਾ।
ਜਸਮੀਨ, ਤੇਰੇ ਪੈਰਾਂ 'ਚ ਵੀ ਪਿਆ।
ਹਾਂ, ਵੀ ਪਿਆ।
ਗੇਰ ਦੇ।
ਇੱਟ 'ਚ ਫਸਿਆ। ਹੋਰ ਤਾਂ ਨਾ ਕੁਛ ਨਹੀਂ ਹੈ ਰੇ। ਇਹ ਕਿਆ ਹੁੰਦਾ ਹੈ ਦੀਦੀ? ਇਹ ਕਿਆ ਹੁੰਦਾ ਹੈ?
ਹੈਲੋ। ਹਾਂ, ਤਾਂ ਗੱਡੀ ਮਿਲ ਗਈ ਸੀ।
ਚੱਲੀਏ ਨੈਣ ਦੇ ਪੀਸ ਸ਼ੂਟਰੀ ਪਰ ਆਏ ਵੇ ਆਪਾਂ, ਤੁੱਕੇ ਨਹੀਂ ਆਏ ਵੇ। ਵੀਰ ਨੂੰ ਆਹ ਚੀਜ਼ੀ ਦੇ ਜਿਹੜੀ ਤੇਰੀ ਹੱਥ 'ਚ ਆ। ਮਹਿਕ ਮੰਗੀ।
ਮੈਨੂੰ ਦੇ ਦਿੱਤੀ, ਜੇਬ ਚ ਪਾਤੀ ਤੀ।
ਹੁਣ ਨਹੀਂ ਦੰਦੀ, ਦੰਦੀ ਨਹੀਂ ਆ, ਦੇਖ ਲਾ।
ਨਹੀਂ ਵੀਡੀਓ।
ਵੀਰ ਕਿਹਦਾ ਹੈ? ਫਿਰ ਜੇ ਤੇਰਾ ਹੈ, ਫਿਰ ਤੂੰ ਵੀਰ ਨੂੰ ਇਹ ਨਹੀਂ ਚੀਜ਼ੀ ਦੰਦੀ, ਦੇਖ ਲਾ।
ਕਿੱਥੇ ਨਹੀਂ?
ਗਿਰ ਜਾਣਾ ਫਿਰ। ਤੂੰ ਉਰੇ ਨੂੰ ਕਾਹਤੇ ਆਉਣੀ ਆ? ਜੇ ਤਾਂ ਗਿਰ ਜਾਣਾ, ਤੂੰ ਉਰੇ ਨੂੰ ਕਿਉਂ ਆਉਣੀ ਆ? ਈ ਬੱਬੂ ਜੀ।
ਪੈਰ ਤਾਂ ਐ ਅੰਦਰ ਵੀ ਪਏ ਆ।
ਹਾਂ।
ਚੱਕ ਲੈਣੇ ਯਾਰ ਉਹਨੇ, ਉਹ ਵੀ ਜਾਓ ਆਪਣਾ ਕੰਮ ਕਰੋ, ਰੋਟੀ ਪਾਣੀ ਬਣਾ ਲਿਓ।
ਹਾਂ, ਦੇਖ ਬਣਾ ਲਿਆ।
ਚਲੋ ਆਪਣਾ ਘਰ ਨੂੰ ਜਾਓ, ਭੱਜੋ।
ਕਹਿਣਾ ਕਹਿੰਦੇ ਕਿ ਕੋਈ ਕੋਈ ਨਹੀਂ।
ਜਾਓ ਜਾਓ।
ਉਰੇ ਬੱਲਮ ਵੀ ਲਾ ਕੇ ਜਾਈ ਇੱਕ ਅੱਜ।
ਮੈਂ ਲਾਉਂਦਾ ਕੰਮ।
ਹਾਂ, ਖਾਸਾ ਨਹੀਂ ਹੁੰਦਾ।
ਕਿਆ ਕਹਿੰਦੀ ਆ?
ਚਲ।
ਆ ਜਾ।
ਕੌਣ ਆ ਜਵੇ? ਤੂੰ ਕੀ ਹੁੰਦਾ?
ਉਹ ਜੇਬ ਚ ਪਾਉਣ ਲੱਗੇ, ਗਿਰ ਜਾਣਾ।
ਮਹਿਕ ਰਹਿਣ ਦੇ। ਚਾਚੀ ਮੰਗਦੀ ਤੀ, ਕਹਿੰਦੀ ਕੱਚਾ ਹੈ, ਆਪ ਖਾਂਦੀ ਮਿੱਠਾ ਇਹ। ਦੇ ਦੇ ਕਹ ਪਲੀਜ਼।
ਜੇਬ ਚ ਪਾ ਲੈਣਾ, ਜੇਬ ਕੱਢ, ਜੇਬ ਕਿੱਥੇ ਤੇਰੀ? ਬੱਲੇ ਬੋਲੇ, ਦੱਬ ਲੈ, ਦੱਬ ਲੈ, ਦੱਬ ਲੈ, ਬਸ ਦੱਬ ਲੈ। ਚੱਲ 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 ਚੱਲ, ਦੱਬ ਲੈ।
ਹੈ ਨੀ। ਕਦੇ ਕਛ ਹੁੰਦਾ ਨਹੀਂ।
ਦੱਬ ਲੈ, ਦੱਬ ਲੈ, ਬਸ ਦੱਬ ਲੈ, ਦੱਬ ਲੈ, ਦੱਬ ਲੈ, ਬਸ। ਚਲੋ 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 ਚਲੋ।
ਹੈਗਾ। ਚੱਲ ਚੱਲੀਏ ਫਿਰ, ਚੱਲ ਚੱਲ ਮੁਰੇ ਚੱਲ।
ਇਹ ਮੇਰੇ।
ਚਲੋ ਚਲੋ।
ਚਲੋ, ਗਾਮੀ ਬਹੁਤ ਆ। ਦੇ ਦੇ ਨੂੰ।
ਉਹ ਵੀ ਪਈ ਹੋਈ ਆ।
ਇਹ ਪੱਖੇ ਨਹੀਂ ਹੈ।
ਉਹ ਮਹਾਰਾਣਾ ਪੱਖਾ ਪਿਆ ਤਾਂ ਹੈਗਾ, ਦੇ ਦੇ ਉਹ।
ਆ ਦਾ।
ਹੋ ਗਿਆ ਯਾਰ, ਚੱਕ ਲੈ ਤੂੰ।
ਹੂੰ, ਤੁੱਕੇ ਚੱਲ, ਚੱਲ ਤੁੱਕੇ ਚੱਲ, ਤੁੱਕੇ ਚਲੋ। ਵੀਰ ਉਹ ਦੇਖੀ ਪੱਖਾ ਦੇਣ ਲੱਗਿਆ ਭਾਈ ਨੂੰ। ਹਾਂ, ਬੂਬੂ ਕਿੱਥੇ ਜਾਊਗੀ ਹੁਣ? ਛੱਡ ਜਾ। ਚੱਲ ਚਲੋ, ਆ ਜਾਓ।
ਆ ਦਾ। ਬੰਦ ਕਰ ਦੂੰ।
ਚੱਲ ਆ ਜਾ।
ਆਜਾ।
ਹੋਰ ਤਾਂ ਕਿਆ ਯਾਰ,
ਹੂੰ।
ਆਹ ਲੱਕੜੀ ਲੈਣੀ ਲੈ ਜਾ।
ਲੱਕੜੀ। ਲੁਕ ਜਾ ਦੇ, ਕੰਧ ਗਿਰਨ ਲੱਗੀ ਆ, ਦੇ ਕੰਧ ਗਿਰਦੀ ਦੇਖਦੇ ਆ। ਆਏ ਉਹ ਦੇਖ, ਉਹ ਦੇਖ, ਇਹ ਉਹ ਕਿਵੇਂ ਬੈਠੀ ਆ। ਵਾਹਿਗੁਰੂ। ਆਹ ਦੇ ਗਿੱਗੀ, ਹਾਂ ਗੇਰਤੀ ਭਾਈ ਨੇ।
ਧੱਕਾ ਮਾਰ ਯਾਰ ਉਹਨੂੰ, ਹੱਥ ਗੱਲ ਢੱਕ ਇੱਧਰ ਨੂੰ। ਐਕਣੀ ਹੱਥ ਗੱਲ ਹਿਲਾ ਦੇ, ਉਹਨੇ ਗਿਰ ਜਾਣਾ ਥੱਲੇ।
ਕੰਧ ਨੂੰ ਲੱਗ ਜਾਊ ਮੈਂ।
ਹਾਂ।
ਹਾਂ, ਉਹ ਨਹੀਂ ਜਾਣਾ ਕਿਤੇ ਵੀ ਅਸੀਂ।
ਇਹ ਉਹਦੇ ਪਹਿਲੇ ਇੱਕ ਮਿੰਟ ਉਹ ਦੇਖ ਕੇ ਜਾਂਦੇ ਆ।
ਹੋਰੇ ਕੰਧ ਗਿਰਦੀ।
ਉਹਦੇ ਕੰਧ ਗਿਰਨ ਲੱਗੀ, ਦੇਖੀ। ਇਹ ਹਾਂ, ਹੁਣ ਗਿੱਗੀ ਲਾ ਹੱਸਦੀ ਆਪ ਆਪ ਹੱਸਦੀ ਆ। ਆ ਜਾ, ਕਮ ਔਨ, let's go. Giggi, ਹੁਣ ਬੱਬੂ, ਹੁਣ ਹੁਣ ਕਿਆ ਹੁਆ? ਗਿੱਗੀ ਸੀ, ਆ ਜਾ ਤੂੰ ਹੁਣ। ਆ ਕੇ ਇੱਟਾਂ ਆ ਕੇ ਸਰੀਆ। ਹਾਏ ਓਏ ਬਾਬਾ ਜੀ, ਹਾਕ ਮਾਰੀ, ਹਾਕ ਮਾਰੀ।
ਉੱਪਰ ਹੀ ਰਹਿ ਗਿਆ ਤੁਹਾਡਾ।
ਕਿਆ? ਹਾਂ, ਇਹ ਉਹਦੀ ਦਵਾਈ ਹੈ, ਇਹ ਕੁੱਤੇ ਦੀ ਮੈਨੂੰ ਲੱਗਦਾ। ਉਹ ਇੱਥੇ ਤੱਕ ਆ ਗਈ।
ਹਾਂ,
ਲਿਵਰ ਲਿਵਰ ਮੈਕਲੀਨ ਇੰਜੈਕਸ਼ਨ, ਇੰਜ ਇੰਜ ਲਿਖਿਆ ਇੰਜ।
ਤੇਰੀ ਗੱਡੀ ਲੈ ਜਾਵਾਂ।
ਬੁੱਬੂ, ਆ ਦੇਖ ਗੱਡੀ। ਏ ਅੱਬੂ, ਆ ਤੇ ਗੱਡੀ ਲਿਆਇਆ। ਹਾਂ, ਤੂੰ ਵੀ ਜਾਣਾ ਗੱਡੀ ਚ ਵੀਰ ਨਾਲ? ਕਹਿ ਉਹਨੂੰ। ਹੋ ਗਿਆ ਉਹ ਤਾਂ ਹੁਣ। ਵੀਰ ਸਾਡਾ ਆ ਗਿਆ, ਏਸੀ ਲਿਆ ਗਿਆ।
ਚੱਕੀ ਸੀਟ ਮੈਂ ਗੱਡੀ 'ਚ ਲਾ ਲੈਣਾ।
ਆ ਹਾਂ, ਹੋਰ ਕੁਛ? ਆਪਣਾ ਵੀਰਾ ਵੀ ਆ ਕੇ ਹੱਸਦਾ ਹੀ ਆਉਂਦਾ। ਸਵਾਗਤ ਹੈ, ਸਵਾਗਤ ਹੈ ਤੁਹਾਡਾ। ਨਹੀਂ, ਏਦਾਂ ਦਾ ਹੀ ਹੁੰਦਾ ਨੀਚੇ ਤੋਂ ਹੋਏ। ਕਿੰਨਾ ਤਾਂ ਗੰਦ ਆ, ਇਹਨੇ ਸਫਾਈ ਕਰਾ ਲਈ ਪਹਿਲਾਂ ਆਪਣੇ ਵੀਰ ਤੇ, ਲਵਾਈ ਬਾਅਦ ਚੋਂ ਆ।
ਲਾ ਲੈਣਾ ਬਸ ਅਸੀਂ।
ਹਾਂ, ਗੁੱਡ। ਇੱਕ ਵੀਰੇ ਦਾ ਪੱਖਾ,
ਬਸ ਬਸ, ਹੋਰ ਖਾਣਾ?
ਪੱਖਾ ਵੀ ਲਿਆ।
ਹੋਰ ਖਾਣਾ ਹੈ? ਇਹ ਪਲੇਟ ਕਿੱਥੇ ਹੈ? ਹੈਲੋ।
ਲੈ ਕੇ ਆਊਗਾ ਉੱਪਰ ਤੇ ਹੁਣ ਇਹ।
ਹਾਂਜੀ, ਠੀਕ ਹੈ।
ਮਿੱਠਾ ਹੀ ਆਪਣੇ ਰੰਗ ਦਾ।
ਵੈਰੀ ਗੁੱਡ, ਕੀ ਬਾਤ ਹੈ। ਏਸੀ ਲਿਆਏ।
ਉਹ ਭਾਈ
ਹਾਂਜੀ।
ਕੈਮਰੇ ਲੱਗੇ ਹੋਏ, ਗੌਰ ਰੱਖਿਆ ਕਰੋ।
ਨਾ ਗੌਰੇ ਆ ਬਾਈ।
ਹਾਂ, ਤੁਸੀਂ ਕਿੱਥੇ ਤਾਰ ਲਏ?
ਵੀਰੇ ਇੰਡਾਇਰੈਕਟਲੀ ਸਾਨੂੰ ਚੋਰ ਕਿਹਾ ਜਾ ਰਿਹਾ।
ਉਹ ਮੈਂ ਕਿ ਵੇਚਿਆ ਕਿ ਸਫਾਈ ਕਰਾਉਣੀ ਸੀ?
ਆ
ਨਹੀਂ ਨਹੀਂ ਬਾਈ, ਮੋਟਰ ਵਾਲਾ ਆਉਣਾ ਏ।
ਮੋਟਰ ਪਰ।
ਇੱਥੇ ਲਾ ਲਾ ਵਿਹੜੇ 'ਚ, ਮੈਂ ਸੰਗ ਨਹੀਂ।
ਲੱਗਣਾ ਨਹੀਂ ਕਹਿੰਦਾ।
ਮੈਂ ਸਾਨੂੰ ਇਸ ਹਵਾ ਦੇ ਕਰਨੀ, ਮੈਂ ਸਾਨੂੰ ਹਵਾ।
ਠੀਕ ਹੈ, ਠੀਕ ਹੈ, ਮੁੱਲਾ ਲਾ, ਮੋਟਰ ਲਾ ਲਾ।
ਹਾਂ, ਚੱਕ ਇਹਨੂੰ।
ਬਾਕੀ ਜਿਹੜੇ ਆਹ ਚੀਜ਼ ਕਰੇ ਨਾ, ਇਹ ਚੰਗੇ ਜਿਹੇ ਲੱਗਦੇ।
ਰਾਜੇ ਇਹਦਾ ਸਾਥੀਆਂ ਨਾਲ।
ਹੁਣ ਥੋੜਾ ਜਿਹਾ ਕੈਮਰੇ ਦੇ ਵਿੱਚ ਆਪਾਂ ਇਹ ਝਾੜ ਕੇ ਇਹਦੇ ਪਰ ਕਰਦੇ ਆ ਹੁਣ।
ਸਕੂਲ ਨਹੀਂ ਜਾਣਾ? ਕਾਹਤੇ?
ਅੱਛਾ, ਇਹ ਕਲਰ ਇਹਦੇ ਪਰ ਫੇਰਨਾ ਜੀ।
ਆਹ ਕਲਰ ਘੋਲ ਕੇ ਇਹਦੇ ਕਰ ਦੇਣਾ।
ਨਾਲੇ ਕਹਿੰਦਾ ਤੂੰ ਸਕੂਲ ਜਾਂਦੀ ਹੈ।
ਬਸ ਤੂੰ 2 ਘੰਟੇ ਤੱਕ ਆ ਕੇ ਦੇਖੀ ਫਿਰ।
ਜਾਣਾ?
ਅੱਛਾ।
ਜਾਊਂਗੀ।
ਹਾਂ, ਫਿਰ ਤੈਨੂੰ ਖਿਲਾਉਂਗੇ ਦੁਪਹਿਰੇ ਰੋਟੀ, ਨਾਲੇ ਕੈਮਰੇ ਦੀ ਪਾਰਟੀ ਹੋ ਜਾਣੀ ਹੈ।
ਚਲੋ ਠੀਕ ਆ। ਰੋਟੀ ਨਾਲ ਉੱਪਰ ਕਿਆ ਪਾਪਾ ਜੀ?
ਹੈਂ?
ਰੋਟੀ ਨਾਲ ਉੱਪਰ ਕਿਆ ਚੀਜ਼ ਆ?
ਨਾ ਦੇਖ ਲੈ, ਚੌਲ ਖਾਣੇ ਉਹ ਬਣਾ ਦਿੰਦੇ ਆ।
ਜੋ ਮਰਜ਼ੀ ਬਣਾ ਦਿਓ, ਖਾ ਲੂੰਗੀ ਖੁਸ਼ ਹੋ ਕੇ।
ਤੁਹਾਡੀ ਜਿਹੜੀ ਫੇਵਰੇਟ ਚੀਜ਼ ਆ ਉਹ ਦੱਸ ਦਿਓ, ਉਹ ਬਣਾ ਦਿੰਦੇ ਆ।
ਨਹੀਂ, ਆਏ ਤਾਂ ਸਾਡੇ ਚੌਲੇ ਆ ਫੇਵਰਟ, ਬਾਕੀ ਇਹਨੂੰ ਪੁੱਛ ਲਓ।
ਦੱਸ ਕੇ ਖਾਣੇ, ਚੌਲ ਖਾਣੇ ਕਿ- ਇੱਧਰ ਗੱਲ ਸੁਣ ਮੇਰੀ, ਚੌਲ ਖਾਣੇ ਕਿ ਖਾਣਾ?
ਇਹ ਤਾਂ ਕਹਿੰਦਾ ਤਾਂ ਹਮਨੇ ਵੀਰੇ ਗੱਡੀ ਚਲਾਉਣ ਆਏ ਸੀ।
ਚਲਾ ਲੈਂਦੇ, ਸਾਨੂੰ ਤਾਂ ਕੋਈ ਚੱਕਰ ਨਹੀਂ, ਹੋਲ ਮਰਾਓ, ਅਸੀਂ ਤਾਂ
ਚੌਲ ਖਾ ਲਓਗੇ?
ਹਾਂ।
ਚਲਾ ਦੇਣਾ।
ਪਹਿਲਾਂ ਗੱਲ ਸਿੱਧੀ ਕਰਿਆ ਕਰ।
ਇਹਦੇ ਵਿੱਚ ਤਾਂ ਹੈਗਾ ਏ।
ਹੋਲ ਮਾਰਨੇ ਨੂੰ ਜਗ੍ਹਾ ਚਾਹੀਦੀ ਬਸ।
ਆਊ ਚੌਲ?
ਇਹ ਗੱਲ ਤਾਂ ਹੈ ਨਾ, ਰਾਈਟ।
ਚੱਲ
ਤੂੰ ਮੋਟਰਸਾਈਕਲ ਉਰੇ ਖੜਾ ਜਾ।
ਇੱਕ ਮਿੰਟ ਗੱਲ ਹੈ।
ਜਿਹੜੀ ਉਹਦੇ ਵਿੱਚ ਵਾਲੀ ਆ, ਹੈਗੀ ਹੈਗੀ ਵਿੱਚ ਜਗ੍ਹਾ, ਠੀਕ ਆ, ਠੀਕ ਆ, ਠੀਕ ਪਲੇਟ ਪਲੱਗ ਵੀ ਵਿੱਚ ਵਿੱਚ ਮੈਂ ਲੈਂਦਾ ਫੜਦਾ।
ਸਵਿਚ ਆ ਗਈ।
ਠੀਕ ਆ, ਚੱਲ ਆ ਜਾ, ਉੱਥੇ ਬੰਦਾ ਡੀਕਦਾ ਮੇਰਾ।
ਆਜਾ।
ਆ ਜਾ।
ਇਹ ਕੀ ਹੁੰਦਾ ਹੈ? ਵੀਰੇ ਤੂੰ ਸਕੂਟਰ ਮੋਟਰਸਾਈਕਲ ਉਰੇ ਖੜਾ ਜਾ, ਗੱਡੀ 'ਚ ਚੱਲ ਜਾਓ।
ਨਾ, ਉੱਥੇ ਮੁੰਡਾ ਨਹੀਂ ਹੈਗਾ ਐ ਜੀ, ਉੱਧਰ ਦੀ ਉੱਧਰ ਲੰਘ ਜਾਣਾ।
ਅੱਛਾ, ਕਿਤੇ ਹੋਰ ਕੰਮ ਜਾਣਾ ਤੁਸੀਂ ਅੱਗੇ।
ਆਹੀ ਕੰਮ ਕਰਦੇ ਪਏ ਸੀ ਨਾ।
ਓਕੇ, ਹਾਂਜੀ।
ਆਜਾ।
ਕਿੱਥੇ ਨੂੰ ਆ ਜਾ?
ਚੰਗਾ।
ਕਿਆ ਹੈ, ਕਿਆ ਹੈ, ਕਿਆ ਹੈ? ਪਤੰਗ। ਬੀਬੀ, ਇੱਕ ਪਤੰਗ ਲੈ।
ਮੁੰਡੇ ਨੇ ਚਾਰੇ।
ਕਰਨ ਦੇ।
ਹਾਂ।
ਕੋਈ ਨਹੀਂ, ਇੱਕ ਲੈ ਲਾ।
ਨਹੀਂ, ਜਾਦੇ ਕੰਨ ਲੈ ਜਿਓ, ਚਾਰੇ ਲੈ ਕੇ ਜਾਈ।
ਚਾਰ ਹੀ ਲੈ ਜਮਾ।
ਹਾਂ, ਚਾਰੇ ਲੈ ਜੀ।
ਚੱਕ ਲਾ।
ਮੈਂ ਤਾਂ ਚੌਥੇ ਦੀ ਲਗਾਉਂਦੀ ਨਾ ਜੋਗੇ।
ਹਾਏ।
ਉਧਰ ਤੇ ਉਧਰ ਲੈ, ਉਧਰ ਤੇ ਉੱਥੇ ਦੇ ਉਧਰ ਲੈ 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 ਪੁੱਤ, ਆਛੇ ਪਤਾ ਲੈ ਲੋ ਚਾਰ।
ਫੜ ਲੈ, ਫੜ ਲੈ।
ਜਾਓ।
ਇਹਨੇ ਕਿੱਥੇ ਛੱਡਣੇ ਆ?
ਚਲੋ, ਚਾਰੇ ਪਤੰਗ ਵੀਰ ਦੇ ਐ।
Thank you ਕਹਦੇ ਬੇਬੇ ਨੂੰ।
ਚਾਕੀ।
ਹਾਂ, ਵੀਰ ਜੀ ਦੇ ਐ।
ਚਲੋ ਆ ਜਾ। ਲੋ ਭਾਈ, ਉਹ ਸਾਡੇ ਤਾਇਆ ਜੀ, ਉਹਨਾਂ ਦੇ ਲੱਗ ਗਏ ਜੀ ਕੈਮਰੇ। ਠੀਕ ਆ, ਬਹੁਤ ਵਧੀਆ ਗੱਲ ਆ। ਹੁਣ ਅਸੀਂ ਆਉਂਦੇ ਜਾਂਦੇ ਰਿਹਾ ਕਰਾਂਗੇ, ਕੈਮਰਿਆਂ ਦੇ ਵਿੱਚ ਨੂੰ ਦਿਖਾਇਆ ਕਰਾਂਗੇ ਵੀ ਅਸੀਂ ਆ ਗਏ। ਰਮਨ ਦੀਦੀ ਕੋਲ ਪਹੁੰਚ ਗਿਆ ਹੋਣਾ, ਇੱਕ ਦਾ ਪਾਸਵਰਡ ਹੋਰ ਬਾਹਰ ਪਹੁੰਚ ਗਿਆ ਹੋਣਾ ਹਨਾ।
ਅਜੇ ਮੈਂ ਸਿੰਮੇ ਕੋਲੇ ਗਿਆ ਹਜੇ।
ਸਿਮਰਨ ਕੋਲ ਗਿਆ। ਚਲੋ ਠੀਕ ਆ।
ਕਾਲਾ।
ਆ ਦੇਖ ਲੈ, ਕਹਿੰਦੇ ਛੇਤੀ ਚੱਲ ਚੱਲ।
ਛੇਤੀ ਆ ਜਾ ਕਹਿੰਦਾ।
ਇਹ ਗੱਦੀ ਹੁਣ।